ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਜੀ ਸਾਰੇ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਲਾ 'ਚ ਰੱਖੇ।
ਤੇ ਆਪਾਂ ਸਾਰਿਆਂ ਦਾ welcome ਕਰਦੇ ਹਾਂ ਆਪਣੇ ਭੈਣ ਭਰਾਵਾਂ ਦਾ ਆਪਣੇ ਚੈਨਲ ਪੰਜਾਬ ਤੇ।
ਸਾਂਝੇ ਪੰਜਾਬ ਤੇ।
ਸਾਨੂੰ ਜੀ ਆਪਣੇ ਭੈਣ ਭਰਾਵਾਂ ਦੀ ਬੜੀ ਲੋੜ ਹੈ, ਸਾਨੂੰ ਆਪਣੇ ਭੈ- ਭੈਣ ਭਰਾਵਾਂ ਦੀ ਸਪੋਰਟ ਦੀ ਬੜੀ ਲੋੜ ਹੈ। ਤੇ ਆਪਾਂ ਹੁਣ ਵੀਡੀਓ ਲੈ ਕੇ ਆਏ ਜੀ ਬੜੀ ਜ਼ਬਰਦਸਤ। ਇੱਕ ਬੱਚੇ ਆ, ਮਤਲਬ ਉਹ ਜਿਹੜੇ ਮੇਰੇ ਖਿਆਲ ਸੈਲਾਬ ਦੇ ਵਿੱਚ ਉਹ ਮੁਸ਼ਕਲ ਹਾਲਾਤ ਵਿੱਚ ਜੂਝ ਜਾਂਦੇ ਆ ਨਾ, ਉਹਨਾਂ ਦੇ ਮੁਤਲਕ ਇੱਕ ਵੀਡੀਓ ਆਈ ਹੈ, ਬੜੀ ਜ਼ਬਰਦਸਤ ਵੀਡੀਓ। ਪਹਿਲਾਂ ਆਪਾਂ ਵੀਡੀਓ ਦੇਖ ਲੈਂਦੇ, ਫਿਰ ਬਾਕੀ ਗੱਲਾਂ ਕਰਦੇ ਆ ਜੀ ਬਾਅਦ 'ਚ।
ਆ ਇਹ ਉਹ ਇੰਟਰਵਿਊ ਕਰਦੇ, ਤੁਹਾਨੂੰ ਪਤਾ ਹੋਏਗਾ, ਆਪਾਂ ਮੋਸਟਲੀ ਆਪਣੇ ਚੈਨਲ, ਹਾਂ, ਸਿਮਰਤਜੋਤ ਮੱਕੜ ਜਿਹੜੇ ਨਾ, ਉਹ ਮੋਸਟਲੀ ਵੀਡੀਓ ਬਣਾ ਰਹੇ ਨੇ ਸੈਲਾਬ ਤੋਂ ਰਿਲੇਟਡ, ਡੇਲੀ ਉਹਨਾਂ ਦੀ ਵੀਡੀਓ ਆ ਰਹੀ ਹੈ ਤੇ ਉਸ ਅੱਜ ਹਾਂਜੀ।
ਹਾਂਜੀ। ਬਿਲਕੁਲ। ਹਾਂਜੀ, ਬਿਲਕੁਲ। ਉਹ ਜਿਹੜੇ ਦੁਖੀ ਲੋਕ ਹੁੰਦੇ ਆ ਨਾ, ਉਹਨਾਂ ਦੇ ਮਤਲਬ ਦੁੱਖ ਲੈ ਕੇ ਆਉਂਦੇ, ਦੁਨੀਆ ਦੇ ਸਾਹਮਣੇ ਦਿਖਾਉਂਦੇ ਆ, ਲੇਕਿਨ ਬੱਚਿਆਂ ਦੀ ਵੀਡੀਓ ਲੈ ਕੇ ਬੜੀ ਜ਼ਬਰਦਸਤ ਹੋਣ ਵਾਲੀ ਆ।
S M T V ਵਾਲਿਆਂ ਦੀ ਹੈ ਨਾ।
ਹਾਂਜੀ।
ਤੁਸੀਂ ਸਾਰੇ ਕਿੰਨੇ ਦਿਨਾਂ ਤੋਂ ਇੱਥੇ ਹੋ?
ਸਰ ਜੀ,
ਤੇ ਇੱਥੇ ਜੀ ਲੱਗ ਜਾਂਦਾ ਤੁਹਾਡਾ?
ਹਾਂਜੀ।
ਸ਼ਰਾਰਤਾਂ ਕਰਦੇ ਰਹਿੰਦੇ ਹੋ?
ਨਹੀਂ।
ਫਿਰ
ਸਰ ਜੀ, ਪੜ੍ਹ ਕੇ ਤੇ ਫਿਰ ਖਾਣਾ ਖਾ ਕੇ।
ਪੜ੍ਹਦੇ ਤਾਂ ਹੈ ਨਹੀਂ ਤੁਸੀਂ।
ਸਰ ਜੀ, ਪੜ੍ਹੀ ਦਾ।
ਓਏ ਹੋਏ ਹੋਏ ਹੋਏ!
ਅੱਛਾ, A B C ਕਿਹਨੂੰ ਆਉਂਦੀ ਹੈ?
ਮੈਨੂੰ ਮੈਨੂੰ ਹਾਂਜੀ, ਇਕੱਠੇ ਬੋਲੀਏ।
ਸਾਰੇ ਇਕੱਠੇ ਬੋਲੋ, ਚਲੋ।
A B C D E F G H I J K L M N O P Q R S T U V W X Y Z।
ਹੁਣ ਊੜਾ ਐੜਾ ਸੁਣਾਓ।
मछली जल की रानी है, जल की रानी है, जीवन उसका पानी है, जीवन उसका पानी है।
ਹੂੰ
हाथ लगाओ डर जाएगी, हाथ लगाओ डर जाएगी, बाहर निकालो मर जाएगी, बाहर निकालो मर जाएगी, पानी में डालो तर जाएगी, पानी में डालो तर जाएगी।
ਬਸ, ਚਲੋ ਕਲੈਪਿੰਗ ਕਰੋ ਇਹਦੇ ਵਾਸਤੇ।
ਮੈਡਮ ਜੀ ਨੂੰ ਮਸਤ।
ਇਹ ਸਭ ਤੋਂ ਸਿਆਣਾ।
ਮੈਡਮ ਇੱਕ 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 ਮੈਡਮ ਜੀ ਨੂੰ ਨਮਸਤੇ, ਮੈਡਮ ਜੀ ਨਮਸਤੇ, ਸੋਹਣੇ ਸਾਡੇ ਵਾਸਤੇ,
ਇੱਕ ਹੋਰ ਸੁਣਾ ਦੇ ਚੱਲ। ਮੈਡਮ ਜੀ ਨਮਸਤੇ, ਸੋਹਣੇ ਸਾਡੇ ਵਾਸਤੇ।
ਸੋਹਣੀ ਸਾਡੀ ਸਕੂਟਰੀ, ਸੋਹਣੀ ਸਾਡੀ ਸਕੂਟਰੀ, ਸਾਨੂੰ ਦੇ ਦੇ ਝੂਟੀ, ਸਾਨੂੰ ਦੇ ਦੇ ਝੂਟੀ, ਅਸੀਂ ਰਾਤ ਰਾਤ ਤੇ ਪੜ੍ਹਨਾ ਹੈ, ਅਸੀਂ ਰਾਤ ਰਾਤ ਪੜ੍ਹਨਾ ਹੈ, ਅਸੀਂ ਵੀ ਟੀਚਰ ਬਣਨਾ ਹੈ।
ਯੇ ਅੱਛਾ, ਗਾਣੇ ਕਿਹਦੇ ਸੁਣਦੇ? ਗਾਣੇ ਕਿਹਦੇ ਸੁਣਦੇ ਹੋ?
ਸਰ ਜੀ, ਸਰ ਜੀ,
ਕਿਹਦੇ ਗਾਣੇ ਸੁਣਦੇ ਹੋ, ਦੱਸੋ?
ਸਰ ਜੀ, ਸਰ ਜੀ, ਸਿੱਧੂ ਮੂਸੇਵਾਲਾ।
ਕਿਹੜਾ ਸਿੰਗਰ ਸੁਣਦੇ ਹੋ? ਸਿੱਧੂ ਮੂਸੇਵਾਲਾ। ਤੁਸੀਂ?
ਸਿੱਧੂ ਮੂਸੇਵਾਲਾ।
ਇਹ ਹਿੰਦੀ ਸੁਣਦੀ ਹੈ ਹਨਾ ਕਿ ਪੰਜਾਬੀ?
ਸਰ ਜੀ, ਸਰ ਜੀ, ਸਰ ਜੀ।
ਤੂੰ ਕਿਹੜੇ ਗਾਣੇ ਸੁਣਦਾ?
ਸਿੱਧੂ ਮੂਸੇਵਾਲਾ।
ਤੁਸੀਂ?
ਸੱਬੇ ਦੇ।
ਵੱਡੇ ਹੋ ਕੇ ਕੀ ਬਣਨਾ ਹੈ?
ਫੌਜੀ, ਫੌਜੀ,
ਹੈ?
ਇੱਕ ਇੱਕ ਕਰਕੇ।
ਸਰ ਜੀ, ਫੌਜੀ।
ਫੌਜੀ ਬਣਨਾ ਹੈ?
ਸਰ ਜੀ, ਸਰ ਜੀ, ਪੰਜਾਬ ਪੁਲਿਸ।
ਪੰਜਾਬ ਪੁਲਿਸ।
ਸਰ ਜੀ, ਵਕੀਲ।
ਵਕੀਲ।
ਸਰ ਜੀ, ਆਰਮੀ ਅਫਸਰ।
ਆਰਮੀ।
ਜੀ ਵਾਹ।
ਤੁਸੀਂ ਹੈ? ਤੂੰ ਕੀ ਬਣਨਾ ਹੈ? ਡਾਕਟਰ ਬਣਨਾ ਇਹਨੇ, ਟੀਕੇ ਲਾਇਆ ਕਰੂਗੀ ਆਪਣੇ ਵੱਡੀ ਹੋ ਗਈ। ਹਾਂ।
ਪੰਜਾਬ ਪੁਲਿਸ।
ਪੰਜਾਬ ਪੁਲਿਸ। ਫਿਰ ਸਾਨੂੰ ਕੁੱਟਿਆ ਕਰੇਗਾ ਤੂੰ? ਨਹੀਂ, ਪਿਆਰ ਕਰਿਆ ਕਰੋਗੇ?
ਹਾਂ ਜੀ।
ਹਾਂ।
ਜੀ, Indian army.
Very good, clapping ਕਰੋ ਵੀ ਸਾਰੀਆਂ ਕੁੜੀਆਂ ਵਾਸਤੇ।
ਵਾਹ।
ਮੈਨੂੰ ਬੈਠਣ ਦਿਓ ਤੁਸੀਂ। ਚਲੋ, ਮੈਂ ਵੀ ਬਹਿ ਗਿਆ ਤੁਹਾਡੇ ਨਾਲ ਆ ਕੇ। ਆ ਗਏ ਜੀ। ਓ ਪੈਰ ਤੇਰਾ। ਅੱਛਾ, ਮੈਨੂੰ ਇਹ ਦੱਸੋ, ਤੁਸੀਂ ਸਾਰੇ ਕਿੰਨੇ ਦਿਨਾਂ ਤੋਂ ਇੱਥੇ ਹੋ?
ਸਰ ਜੀ,
ਤੇ ਇੱਥੇ ਜੀ ਲੱਗ ਜਾਂਦਾ ਤੁਹਾਡਾ?
ਹਾਂਜੀ।
ਸ਼ਰਾਰਤਾਂ ਕਰਦੇ ਰਹਿੰਦੇ ਹੋ?
ਨਹੀਂ।
ਫਿਰ?
ਸਰ ਜੀ, ਪੜ੍ਹ ਕੇ ਫਿਰ ਖਾਣਾ ਖਾ ਕੇ।
ਪੜ੍ਹਦੇ ਤਾਂ ਹੈ ਨਹੀਂ ਤੁਸੀਂ।
ਸਰ ਜੀ, ਪੜ੍ਹੀ ਜਾ।
ਸਕੂਲੋਂ ਛੁੱਟੀ ਹੋ ਗਈ?
ਹਾਂਜੀ।
ਤੇ ਕਿਹੜੇ ਸਕੂਲ ਜਾਂਦੇ ਹੋ?
ਸਰਕਾਰੀ ਪ੍ਰਾਇਮਰੀ ਸਕੂਲ ਗੁੱਜਰ ਭੈਣੀ।
ਸਾਰੇ ਗੁੱਜਰ ਭੈਣੀ ਦੇ ਬੱਚੇ ਹੋ?
ਹਾਂਜੀ।
ਇੰਨੇ ਸਾਰੇ ਬੱਚੇ?
ਹਾਂਜੀ।
ਇਹਦੀ ਆਵਾਜ਼ ਸਭ ਤੋਂ ਉੱਚੀ ਹੈ, ਬੋਲੋ।
ਹਾਂਜੀ।
ਹਾਂਜੀ।
ਸਲੋ ਹੋ ਗਈ ਹੈ।
ਅੱਛਾ, A B C ਕਿਹਨੂੰ ਆਉਂਦੀ ਹੈ?
ਮੈਨੂੰ ਮੈਨੂੰ ਹਾਂਜੀ, ਇਕੱਠਾ ਬੋਲੀਏ।
ਸਾਰੇ ਇਕੱਠੇ ਬੋਲੋ, ਚਲੋ।
A B C D E F G H I J K L M N O P Q R S T U V W X Y Z।
ਹੁਣ ਊੜਾ ਐੜਾ ਸੁਣਾਓ।
ਊੜਾ ਐੜਾ ਈੜੀ ਸੱਸਾ ਆਹਾ ਕੱਕਾ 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 ਨੰਨਾ ਯੱਕਾ
ਆ ਦੇਖੋ, ਗਲਤ ਬੋਲ ਗਏ ਅੱਧੇ ਬੱਚੇ। ਊੜਾ ਐੜਾ ਗਲਤ ਬੋਲੀ ਨੇ। ਦੁਬਾਰਾ ਦੁਬਾਰਾ, ਇੱਕ ਇੱਕ ਕਰਕੇ, ਠੀਕ ਹੈ?
ਊੜਾ।
ਕੌਣ ਸੁਣਾਊਗਾ? ਚੱਲ।
ਮੈਂ ਸੁਣਾਣੀ ਊੜਾ।
ਨਹੀਂ, ਆ ਸੁਣਾਊਗੀ ਮੇਰੀ ਧੀ। ਆ ਜਾ ਪੁੱਤ, ਆ ਜਾ। ਇੱਕ ਮੁੰਡੇ ਤੋਂ, ਇੱਕ ਕੁੜੀ ਤੋਂ, ਠੀਕ ਹੈ?
ਮੈਂ।
ਠੀਕ ਹੈ। ਮੁੰਡਾ ਕਿਹੜਾ ਸੁਣਾਊ? ਪਹਿਲਾਂ ਮੁੰਡਾ ਆਓ। ਆ ਦੇਖੋ ਸ਼ਰਾਰਤੀ, ਇੱਧਰ ਆਓ, ਇੱਧਰ ਛੇਤੀ। ਮੁੰਡਾ ਕੌਣ ਸੁਣਾਊ ਊੜਾ ਐੜਾ? ਆ ਜਾਓ, ਆ ਜਾਓ, ਆ ਜਾਓ। ਅੱਛਾ, ਕੁੜੀਆਂ ਕੌਣ ਸੁਣਾਉਣਗੀਆਂ ਊੜਾ ਐੜਾ? ਆ ਦੇਖੋ, ਸਾਰੀਆਂ ਕੁੜੀਆਂ ਸੁਣਾਉਣ ਨੂੰ ਤਿਆਰ ਹੈ। ਆ ਉਹ ਸਰਦਾਰ ਜੀ, ਇੱਧਰ ਆਓ। ਆ ਜਾ ਮੇਰਾ ਪੁੱਤ, ਆ ਜਾ।
ਸਰ ਜੀ, ਨਿਊ ਸੱਚਣਾ।
ਕੋਈ ਵੀ ਨਹੀਂ ਆ। ਇਹਨਾਂ ਦੇ ਨਾਂ ਦੱਸੋ ਕਿਸੇ ਦਾ ਮੈਨੂੰ। ਹੈ?
ਸਰ ਜੀ, ਜਸਪ੍ਰੀਤ।
ਜਸਪ੍ਰੀਤ ਕੌਣ ਹੈ? ਜਸਪ੍ਰੀਤ, ਜਸਪ੍ਰੀਤ, ਇੱਧਰ ਆ ਪੁੱਤ।
ਸਰ ਜੀ, ਗੁਰਵਿੰਦਰ।
ਹੈ, ਤੈਨੂੰ ਆਂਦਾ ਊੜਾ ਐੜਾ?
ਚੱਲ ਸੁਣਾ, ਤੂੰ ਸੁਣਾ। ਜੇ ਭੁੱਲ ਜੇ, ਚਲੋ ਉਹ ਸ਼ਰਾਰਤੀ ਬੱਚੇ ਹੈ, ਸਿਆਣਾ ਬੱਚਾ ਹੈ, ਜੇ ਭੁੱਲ ਗਿਆ ਤੁਸੀਂ ਇਹਦਾ ਸਾਥ ਦੇ ਦਿਓ।
ਕੁੜੀ ਹੈ।
ਅੱਛਾ, ਇਹ ਕੁੜੀ, ਓਹੋ, ਤਾਂ ਹੀ ਇਹਨੂੰ ਆਉਂਦਾ ਹੈ ਊੜਾ ਐੜਾ। ਇਹ ਤਾਂ ਮੇਰੀ ਧੀ ਰਾਣੀ ਹੈ, ਮੈਨੂੰ ਲੱਗਿਆ ਕਿਤੇ ਮੁੰਡਾ ਹੈ। ਤਾਂ ਹੀ ਵਾਲ ਕਟਾ ਲੈਣਾ।
ਉਹਦੀ ਕਟਿੰਗ ਐਵੇਂ
ਤਾਂ ਹੀ ਇਹਨੂੰ ਆ। ਓਏ ਸ਼ਰਮੋ, ਇਧਰ ਆਓ, ਛੇਤੀ ਕਰੋ। ਕਿਉਂ ਬੇਇੱਜ਼ਤੀ ਕਰਾਉਣੇ ਹੋ ਮੁੰਡਿਆਂ ਦੀ? ਆਜੋ ਆਜੋ, ਛੇਤੀ ਆਜੋ।
ਸਰ ਜੀ, ਮੈਂ
ਆ ਜਾ, ਆ ਦੇਖ ਲਓ, ਆ ਹਾਲ ਹੈ।
ਮੈਂ ਸੁਣਾਉਣਾ।
ਸਤਿ ਸ਼੍ਰੀ ਅਕਾਲ। ਹਾਂਜੀ, ਸੁਣਾਓ। ਚਲੋ ਕੁੜੀਆਂ, ਉਹ ਇਹਨਾਂ ਦੇ ਨਾਲ ਤਾਂ ਆ ਜਾਓ, ਨਾਲ ਆ ਕੇ ਸੁਣਾ ਦਿਓ, ਕੁੜੀਆਂ ਦੇ ਨਾਲ ਆ ਕੇ ਸੁਣਾ ਦਿਓ। ਚਲੋ ਮੇਰੀਆਂ ਧੀਆਂ, ਸੁਣਾਓ। ਖੜ ਜਾਓ, ਖੜ ਜਾਓ, ਖੜ ਜਾਓ। ਕੀ ਹੋਇਆ? ਗਲਤ ਸੁਣਾ ਗਿਆ ਹੈਂ? ਕਹਿੰਦੀ ਮੈਨੂੰ ਭੁਲੇਖਾ ਪਿਆ। ਓਏ ਸੌਰੀ ਸੌਰੀ ਸੌਰੀ। ਜਿਹੜਾ ਤੁਸੀਂ ਪਹਿਲਾਂ ਕਰੀ ਜਾਂਦੇ ਸੀ ਉਹ ਨਾਈਨ, ਹਾਂ, ਉਹ ਕਿਹਨੇ ਸਿਖਾਇਆ ਤੁਹਾਨੂੰ?
ਸਰ ਜੀ, ਸਾਨੂੰ ਆਂਦਾ ਹੈ।
ਕਿੱਥੋਂ ਆਉਂਦਾ ਉਹ?
ਸਰ ਜੀ, ਅਸੀਂ ਆਪਦੇ ਦੋਸਤ ਕੋਲ ਸਿੱਖੀ।
ਕਿਹਦੇ ਤੋਂ?
ਸਰ ਜੀ, ਇਹ ਨਾ ਅਸੀਂ ਘਰੋਂ ਪੁੱਛ ਲਿਆ ਵੀ ਹੈ ਇੱਕ ਨਾ ਮੈਂ ਵੀ ਬਣਾਈ ਸੀ।
ਕੀ?
ਸਰ ਜੀ, ਗੇਮ।
ਕਿਹੜੀ?
ਟਿਪ ਟਿਪ ਵਾਲੀ।
ਕਿਵੇਂ, ਦੱਸੋ।
टिप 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 फोर्टी नाइन की सड़क, दिल धड़क धड़क, वहाँ डैबा बैठा है शराबी, उसकी आंखें लाल गुलाबी, ए से निकला एप्पल, बी से निकला बंदा, सी से निकला गुंडा, डी से निकला डाकू, तिरपट मार चाकू।
ਉਹ ਤੇਰੀ, ਇਹ ਤਾਂ ਬੜੀ ਖਤਰਨਾਕ ਹੈ। ਤੁਹਾਨੂੰ ਆਂਦੀ ਕਿਸੇ ਨੂੰ ਕੋਈ? ਆ ਜਾਓ, ਆ ਜਾ, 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 ਆ ਜਾ ਫਿਰ। ਆ ਮੇਰਾ ਪੁੱਤ, ਆ ਜਾ ਮੇਰਾ ਪੁੱਤ, ਆ ਜਾ।
ਸਰ ਜੀ, ਕਵਿਤਾ ਬੋਲ ਰਹੇ ਨੇ।
ਹੈ ਇਹ ਆ ਚੱਲ।
मछली जल की रानी है।
ਹੂੰ।
जल की रानी है। जीवन उसका पानी है। जीवन उसका पानी है।
ਇਹ ਮੇਰੇ ਖਿਆਲ ਆਪਣੀ ਸਾਈਡ ਤੋਂ ਵੀ ਹੈ ਪੁਆਇੰਟ।
हाथ लगाओ डर जाएगी। बाहर निकालो मर जाएगी। बाहर निकालो मर जाएगी। पानी में डालो तर जाएगी। पानी में डालो तर जाएगी।
ਬਸ।
ਮੈਡਮ ਜੀ ਨੂੰ
ਚਲੋ ਕਲੈਪਿੰਗ ਕਰੋ ਇਹਦੇ ਵਾਸਤੇ, ਇਹ ਸਭ ਤੋਂ ਸਿਆਣਾ। ਇੱਕ ਹੋਰ ਸੁਣਾ ਦੇ ਚੱਲ।
ਮੈਡਮ ਜੀ ਨਮਸਤੇ।
ਮੈਡਮ ਜੀ ਨਮਸਤੇ।
ਸੋਹਣੇ ਸਾਡੇ ਵਾਸਤੇ।
ਸੋਹਣੇ ਸਾਡੇ ਵਾਸਤੇ।
ਸੋਹਣੀ ਸਾਡੀ ਸਕੂਟਰੀ। ਸੋਹਣੀ ਸਾਡੀ ਸਕੂਟਰੀ। ਸਾਨੂੰ ਦੇ ਦੇ ਝੂਟੀ। ਸਾਨੂੰ ਦੇ ਦੇ ਝੂਟੀ। ਰਾਤ ਰਾਤ ਤੇ ਪੜਨਾ ਹੈ। ਰਾਤ ਰਾਤ ਤੇ ਪੜਨਾ ਹੈ। ਅਸੀਂ ਵੀ ਟੀਚਰ ਬਣਨਾ।
ਯੇ।
ਅਸੀਂ ਵੀ ਟੀਚਰ ਬਣਨਾ।
ਅੱਛਾ, ਗਾਣੇ ਕਿਹਦੇ ਸੁਣ ਗਾਣੇ ਕਿਹਦੇ ਸੁਣਦੇ ਹੋ? ਕਿਹਦੇ ਗਾਣੇ ਸੁਣਦੇ ਹੋ, ਦੱਸੋ?
ਸਰ ਜੀ।
ਕਿਹੜਾ ਸਿੰਗਰ ਸੁਣਦੇ ਹੋ?
ਸਰ ਜੀ, ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲਾ। ਤੁਸੀਂ?
ਸਰ ਜੀ।
ਇਹ ਹਿੰਦੀ ਸੁਣਦੀ ਹੈ ਹਨਾ?
ਸਰ ਜੀ, ਸਰ ਜੀ।
ਇਹ ਪੰਜਾਬੀ?
ਸਰ ਜੀ।
ਤੂੰ ਕਿਹੜੇ ਗਾਣੇ ਸੁਣਦਾ?
ਸਿੱਧੂ ਮੂਸੇਵਾਲੇ।
ਤੁਸੀਂ?
ਸੱਬੇ ਦੇ।
ਸੱਬੇ ਦੇ ਕਿਹੜਾ ਗਾਣਾ ਦੱਸ ਦੇ ਚੱਲ।
ਗੋਰੇ ਰੰਗ।
ਸੁਣਾਈ।
ਸੁਣਾ। ਨਹੀਂ ਆਉਂਦਾ।
ਨਹੀਂ ਆਂਦਾ। ਤੁਸੀਂ ਕਿਹਦੇ ਗਾਣੇ ਹੈ? ਪੰਜਾਬੀ ਕਿਹਦੇ?
ਸਿੱਧੂ ਮੂਸੇਵਾਲੇ ਦੇ।
ਹੈ?
ਸਰ ਜੀ, ਸਿੱਧੂ ਮੂਸੇਵਾਲੇ ਦੇ।
ਹਾਂ, ਕਿਹਦੇ?
ਆਏ।
ਤੁਸੀਂ?
ਆ ਸਰ ਜੀ, ਸਿੱਧੂ ਮੂਸੇਵਾਲੇ ਦੀ ਹੈਗੀ।
ਸੁਣਾ ਦੇ ਫਿਰ, ਕਿਹੜਾ ਗਾਣਾ? ਕੌਣ ਸੁਣਾਊਗਾ ਵੀ ਗਾਣਾ, ਕੌਣ ਸੁਣਾਊਗਾ?
ਮੈਂ ਸਰ ਜੀ।
ਸੁਣਾਓ।
ਸਰ ਜੀ, ਮੈਨੂੰ ਆਂਦੇ।
ਸੁਣਾਓ, ਚੱਲ ਸੁਣਾ ਫਿਰ, ਸੁਣਾ। ਹਾਂ ਹਾਂ, ਸੌ ਸਾਰਿਆਂ ਨੂੰ ਸੌ ਲੱਗੇ ਵੀ ਮੰਮੀ ਦੀ, ਚੁੱਪ ਹੋ ਜਾਓ। ਚੱਲ ਤੂੰ ਸੁਣਾ।
ਸਰ ਜੀ, ਐਵਰਗ੍ਰੀਨ ਵਾਲਾ।
ਸੁਣਾ ਦੇ।
ਛਨ ਛਨ ਲਾਈ ਸਤਰੰਗੀ ਵੰਗਨੇ, ਸੂਟ ਤੇਰੇ ਐਵਰਗ੍ਰੀਨ ਬੱਲੀਏ, ਸੁੰਨੇ ਸੁੰਨੇ ਗੁੱਟ ਦਾ ਬਣਾ ਦੇ।
ਬਣਾ ਕੇ ਵੇਖ।
ਭੁੱਲ ਗਈ?
ਸਾਓ ਸਰ।
ਹਾਂ।
ਛਨ ਛਨ ਲਾਈ ਸਤਰੰਗੀ ਵੰਗਨੇ, ਨੀਲ ਪੋਲਿਸ਼ਾਂ ਦੇ ਤਿੱਖੇ ਤਿੱਖੇ ਰੰਗ ਨੇ, ਰੈਡ ਡਰੈਸ ਛੱਡਣੇ ਦੀ ਉੱਡ ਜੱਟ ਦੀ, ਤਾਂ ਤੇਰਾ ਤੋੜ ਕੱਢਣਾ ਰੂਟੀਨ ਬੱਲੀਏ। ਹੋ
ਓ।
ਰੰਗ ਕੋਈ ਰੰਗੀਨ ਬੱਲੀਏ, ਸੂਟ ਤੇਰੇ ਐਵਰਗ੍ਰੀਨ ਬੱਲੀਏ, ਸੁੰਨੇ ਸੁੰਨੇ ਗੁੱਟ ਦਾ ਬਣਾ ਦੇ ਵੇਖਣੀ, ਕੰਗਣ ਕਰਾ ਲੂਗਾ ਯਕੀਨ ਬੱਲੀਏ।
ਇਹ ਕਿਹਦਾ ਗਾਣਾ ਹੈ? ਕਿਹਦਾ ਗਾਣਾ ਹੈ?
ਸਰ ਨੂੰ ਪਤਾ ਹੈ।
ਨਹੀਂ, ਕੀ ਸਿੰਗਰ ਕੌਣ ਹੈ ਗਾਣੇ ਦਾ? ਪਤਾ ਹੀ ਨਹੀਂ ਤੈਨੂੰ। ਪੁੱਤ, ਤੂੰ ਕੀ ਸੁਣਾਏਗਾ? ਚੱਲ ਦੱਸ। ਹੈ, ਨਹੀਂ ਆਂਦਾ? ਛੋਟੀ ਏਬੀਸੀ ਆਂਦੀ? ਛੋਟੀ, ਪਹਿਲਾਂ ਵੱਡੀ ਸੁਣਾਈ ਤੁਸੀਂ, ਛੋਟੀ ਏਬੀਸੀ।
ਸਰ ਜੀ, ਉਹ ਵੀ ਵੱਡੀ ਐ ਬੀ ਸੀ ਤਰ੍ਹਾਂ ਹੁੰਦੀ ਹੈ।
ਉਹ ਸੇਮ ਹੀ ਹੁੰਦੀ ਹੈ?
ਸੱਚ, ਪਰ ਅੱਖਰ ਸੱਚ ਲਿਖਣ ਨੂੰ ਚੇਂਜ ਹੁੰਦੇ ਨੇ।
ਅੱਛਾ, ਬੋਲਣ ਚ ਨਹੀਂ ਹੁੰਦੀ?
ਨਹੀਂ।
ਮੈਨੂੰ ਪਤਾ ਨਹੀਂ ਸੀ। ਤੁਸੀਂ ਕਿਹੜੀ ਕਲਾਸ ਚੋਂ ਹੈ? ਸਿਕਸਥ ਚ। ਪੁੱਤ, ਵੱਡੇ ਹੋ ਕੇ ਕੀ ਬਣਨਾ ਹੈ?
ਫੌਜੀ।
ਇੱਕ ਇੱਕ ਕਰਕੇ।
ਸਰ ਜੀ, ਫੌਜੀ।
ਫੌਜੀ ਬਣਨਾ ਹੈ?
ਸਰ ਜੀ, ਸਰ ਜੀ, ਪੰਜਾਬ ਪੁਲਿਸ।
ਪੰਜਾਬ ਪੁਲਿਸ।
ਸਰ ਜੀ, ਵਕੀਲ।
ਵਕੀਲ।
ਸਰ ਜੀ, ਆਰਮੀ।
ਆਰਮੀ। ਤੁਸੀਂ ਹੈ? ਤੂੰ ਕੀ ਬਣਨਾ ਹੈ? ਡਾਕਟਰ ਬਣਨਾ ਇਹਨੇ, ਟੀਕੇ ਲਾਇਆ ਕਰੂਗੀ ਆਪਣੇ, ਵੱਡੀ ਹੋ ਗਈ। ਹਾਂ।
ਪੰਜਾਬ ਪੁਲਿਸ।
ਪੰਜਾਬ ਪੁਲਿਸ। ਫਿਰ ਸਾਨੂੰ ਕੁੱਟਿਆ ਕਰੇਗਾ ਤੂੰ? ਨਹੀਂ, ਪਿਆਰ ਕਰਿਆ ਕਰੋਗੇ?
ਹਾਂਜੀ।
ਹਾਂ।
ਜੀ, ਇੰਡੀਅਨ ਆਰਮੀ।
ਵੈਰੀ ਗੁੱਡ, ਕਲੈਪਿੰਗ ਕਰੋ ਵੀ ਸਾਰੀਆਂ ਕੁੜੀਆਂ ਵਾਸਤੇ। ਹੁਣ ਸਾਰੇ ਸ਼ਰਾਰਤੀ ਮੁੰਡਿਆਂ ਵਾਸਤੇ ਕਲੈਪਿੰਗ ਕਰੋ। ਚਲੋ, ਆਪਣੇ ਸੀਐਮ ਕੌਣ ਹੈ? ਸੀਐਮ, ਮੁੱਖ ਮੰਤਰੀ ਕੌਣ ਹੈ?
ਮੋਦੀ।
ਮੁੱਖ ਮੰਤਰੀ?
ਹੈਂ?
ਸ਼੍ਰੀ ਨਰਿੰਦਰ ਸਰ ਜੀ, ਸ਼੍ਰੀ ਨਰਿੰਦਰ।
ਬੋਲੀ ਬੋਲੀ। ਉਹ ਦੇਖ, ਹੁਣੇ ਸਹੀ ਬੋਲਿਆ ਮੁੰਡਿਆਂ ਨੂੰ, ਸਹੀ ਬੋਲਿਆ ਉਹ। ਪੁੱਛੋ ਹੁਣ ਕੌਣ ਹੈ?
ਕੌਣ ਹੈ? ਕੌਣ ਕੌਣ? ਭਗਵੰਤ ਮਾਨ।
ਹਾਂ, ਤੁਹਾਨੂੰ ਪਤਾ ਹੀ ਨਹੀਂ ਮੁੱਖ ਮੰਤਰੀ ਕੌਣ ਹੈ?
ਸਾਹਿਬ।
ਤੁਹਾਨੂੰ ਸਕੂਲੇ ਦੱਸਦੇ ਨਹੀਂ?
ਦੱਸਦੇ ਨੇ।
ਓਹੋ, ਤੇ ਮੋਦੀ ਕੌਣ ਹੈ?
ਸਾਡੇ
ਹੈ ਹੈ?
ਪ੍ਰਧਾਨ ਮੰਤਰੀ।
ਪ੍ਰਧਾਨ ਮੰਤਰੀ।
ਹੂੰ।
ਰਾਸ਼ਟਰਪਤੀ ਕੌਣ ਹੈ? ਰਾਸ਼ਟਰਪਤੀ ਰਾਸ਼ਟਰਪਤੀ ਕੌਣ ਹੈ ਆਪਣੇ?
ਭਾਰਤ ਦੇ?
ਹਾਂ, ਭਾਰਤ ਦੇ।
ਸ਼੍ਰੀਮਤੀ ਦ੍ਰੋਪਦੀ ਮੁਰਮੂ।
ਦ੍ਰੋਪਦੀ। ਆ ਦੇਖੋ, ਆ ਪੜ੍ਹੀ ਲਿਖੀ ਸਿਆਣੀ ਫਸਟ ਆਂਦੀ ਹੈ, ਹਨਾ? ਇਹ ਪਰ ਨਹੀਂ ਆਂਦੀ ਤੇ ਫਿਰ ਤੁਹਾਨੂੰ ਪਤਾ ਹੀ ਨਹੀਂ, ਇਹਨੂੰ ਪਤਾ ਸੀ ਦੇਖੋ। ਤੇ ਵਿਰਾਟ ਕੋਹਲੀ ਕੌਣ ਹੈ?
ਸਰਦੀ ਇੰਡੀਆ।
ਕ੍ਰਿਕਟ ਖਿਡਾਰੀ ਹੈ। ਤੇ ਸਾਨੀਆ ਮਿਰਜ਼ਾ?
ਸਰ ਜੀ ਹੁਣ
ਨਹੀਂ ਪਤਾ।
ਨਹੀਂ ਪਤਾ।
ਤੇ ਹੋਰ ਕਿਹਦਾ ਪਤਾ ਹੈ ਫਿਰ?
ਰੋਨਾਲਡੋ।
ਰੋਨਾਲਡੋ। ਤੇ ਫਿਲਮਾਂ ਕਿਹਦੀਆਂ ਦੇਖਦੇ ਹੋ?
ਫੁੱਟਬਾਲਰ ਔਰ
ਵੇਖੀ ਦੀਆਂ ਨਹੀਂ ਹੈ?
ਸਰ ਜੀ, ਮੈਂ ਸਿੱਧੂ ਮੂਸੇਵਾਲੇ ਦੀ। ਸਿੱਧੂ ਮੂਸੇ।
ਸਿੱਧੂ ਮੂਸੇਵਾਲੇ ਦੀਆਂ।
ਸਿੱਧੂ ਮੂਸੇ।
ਤੇ ਮਨਕੀਰਤ ਔਲਖ?
ਸਰ ਜੀ, ਹੁੰਦੀ ਵੀ।
ਹੁੰਦੀ ਆ, ਉਹਨੇ ਫਿਲਮਾਂ ਤਾਂ ਕੀਤੀਆਂ ਹੀ ਨਹੀਂ, ਗਾਣੇ ਹੀ ਗਾਉਂਦਾ ਉਹ। ਹੈ? ਐਮੀ ਵਿਰਕ?
ਸਰ ਜੀ, ਸਰ ਜੀ ਇੱਕ
ਕਿਹੜੀ? ਭੂਤਾਂ ਵਾਲੀਆਂ ਫਿਲਮਾਂ ਦੇਖੀਆਂ ਕਦੇ?
ਹਾਂਜੀ ਸਰ ਜੀ, ਜੱਟ ਨੂੰ ਚੜੇਲ ਟੱਕਰੀ ਹੋਈ।
ਜੱਟ ਨੂੰ ਚੜਿਆ।
ਸਰ ਜੀ, ਉਹ ਤਾਂ ਗਾਣਾ ਹੀ ਹੈਗਾ।
ਅੱਛਾ, ਚਲੋ, ਦਿਲਜੀਤ ਬਾਰੇ ਪਤਾ? ਦਿਲਜੀਤ ਨਹੀਂ ਪਤਾ ਹੈ? ਗਾਣੇ ਨਹੀਂ ਸੁਣੇ ਦਿਲਜੀਤ ਦੇ?
ਅੱਛਾ, ਗੱਲ ਕੀਤੀ ਜਾਵੇ ਬੱਚਿਆਂ ਦੀ, ਵੇਖ ਲਓ ਬੱਚਿਆਂ ਨੂੰ ਨਾ ਬਸ ਇਕੱਠੇ ਹੋਏ ਨੇ ਨਾ, ਉਹਨਾਂ ਨੂੰ ਨਹੀਂ ਪਤਾ ਸਾਡੇ ਤੇ ਕੀ ਮੁਸੀਬਤ ਹੈ ਕੀ ਨਹੀਂ।
ਹਾਂਜੀ, ਬਿਲਕੁਲ।
ਉਹ ਆਪਣੀ ਵੇਖ ਲਓ ਮੌਜ ਮਸਤੀ ਦੇ ਵਿੱਚ ਹੈ, ਉਹਨਾਂ ਨੂੰ ਨਹੀਂ ਪਤਾ ਕਿ ਯਾਰ ਸਾਡੇ ਨਾਲ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕਿੰਨਾ ਮੁਸ਼ਕਲ ਟਾਈਮ ਹੈ।
ਹਾਂਜੀ, ਬਿਲਕੁਲ।
ਲੇਕਿਨ ਉਹ ਵੇਖ ਲਓ ਆਪਣੀ ਮੌਜ ਮਸਤੀ ਦੇ ਵਿੱਚ ਜਿਹੜੇ ਨਾ ਮਗਨ ਹੈਗੇ ਆ।
ਬਿਲਕੁਲ। ਅੱਛਾ, ਉਹਨਾਂ ਨੇ ਪੁੱਛਿਆ ਕਿ ਏ ਬੀ ਸੀ ਸੁਣਾਓ, ਅੱਗੇ ਤੁਸੀਂ ਵੱਡੀ ਸੁਣਾਈ, ਹੁਣ ਛੋਟੀ ਸੁਣਾਓ। ਹੈਂ, ਉਹ ਕਹਿਣ ਇਹ ਕੀ, ਛੋਟੀ ਤੇ ਵੱਡੀ ਇੱਕੋ ਹੀ ਹੁੰਦੀ ਆ।
ਹਾਂ, ਲਿਖਣ ਚੋਂ ਕਹਿੰਦੇ ਫਰਕ ਹੁੰਦਾ ਵਾ, ਲੇਕਿਨ ਜਿਹੜੀ ਹੈ ਬੋਲਣ ਦੇ ਵਿੱਚ ਕੋਈ ਫਰਕ ਨਹੀਂ ਹੈ।
ਇੱਕੋ ਹੀ ਹੁੰਦੀ ਆ, ਕੋਈ ਫਰਕ ਨਹੀਂ ਹੁੰਦਾ। ਅੱਛਾ, ਦੇਖ ਲਓ, ਇੰਨੇ ਜਾਣਿਆਂ ਦਾ ਨਾਮ ਲਿਆ ਨਾ ਉਹਨਾਂ ਨੇ ਸਿੰਗਰਾਂ ਦਾ, ਲੇਕਿਨ ਉਹਨਾਂ ਨੂੰ ਸਿਰਫ ਪਤਾ ਸਿੱਧੂ ਮੂਸੇਵਾਲੇ ਦਾ। ਦੇਖ ਲਓ ਹੈ, ਮਰਨ ਤੋਂ ਬਾਅਦ ਵੀ ਦੇਖ ਲਓ ਸਾਰਿਆਂ ਨੂੰ ਮਤਲਬ ਪਤਾ, ਬੱਚੇ ਬੱਚਿਆਂ ਨੂੰ ਪਤਾ ਸਿੱਧੂ ਮੂਸੇਵਾਲੇ ਦਾ ਹੈ।
ਹਾਂ, ਮੋਸਟਲੀ।
ਤੇ ਮਤਲਬ ਕਮਾਲ ਦੀਆਂ ਗੱਲਾਂ ਵੈਸੇ ਨਿ- ਨਿਆਣੇ ਕਰਨ ਦੇ ਸੀ।
ਅੱਛਾ, ਬਾਕੀ ਗੱਲ ਕੀਤੀ ਜਾਏ S M T V ਵਾਲਿਆਂ ਦੇ, ਸਿਮਰਨਜੋਤ ਮੱਕੜ ਭਾਜੀ ਬੜਾ ਵਧੀਆ ਕੰਮ ਕਰ ਰਹੇ ਨੇ।
ਹਾਂਜੀ, ਬਿਲਕੁਲ।
ਬੱਚਿਆਂ ਦੇ ਚਿਹਰਿਆਂ ਤੇ ਮੁਸਕਾਨ ਲਿਆ ਰਹੇ ਨੇ, ਉਹਨਾਂ ਦਾ ਧਿਆਨ ਵਟਾ ਰਹੇ ਨੇ, ਮਤਲਬ ਉਹਨਾਂ ਦਾ।
ਹਾਂਜੀ, ਇਹ ਵੀ ਦੇਖੋ ਨਾ, ਕਿਸੇ ਕਿਸੇ ਸੋਚ ਹੁੰਦੀ ਹੈ ਨਾ, ਹਰ ਕਿਸੇ ਸੋਚ ਨਹੀਂ ਹੁੰਦੀ।
ਬਿਲਕੁਲ ਐਵੇਂ ਹੀ ਹੈ।
ਹੁਣ ਕਿੰਨੇ ਜਾਣੇ ਹੋਰ ਵੀ ਲੋਕ ਹੈਗੇ, ਉਹ ਕਈ ਨਹੀਂ ਆਉਂਦੇ ਹੋਣੇ ਬੱਚਿਆਂ ਦੇ ਕੋਲ। ਦੇਖ ਲਓ, ਉਹਨਾਂ ਦੀ ਸੋਚ ਅੱਛੀ ਸੀ ਨਾ, ਕਿੱਦਾਂ ਬੱਚਿਆਂ ਨੂੰ ਆਪਣੇ ਗੋਦੀਆਂ 'ਚ ਬਿਠਾਉਂਦੇ, ਕਿੰਨਾ ਲਾਡ ਪਿਆਰ ਕਰਨ ਦੇ, ਕਿੰਨਾ ਕੁਛ ਕਰਨ ਦੇ। ਅੱਛਾ, ਦੇਖੋ ਸੋਚ ਕਿੰਨੀ ਬੱਚਿਆਂ ਦੀ ਅੱਛੀ ਹੈ ਸਾਰਿਆਂ ਦੀ, ਮਤਲਬ ਕੋਈ ਪੁਲਿਸ ਅਫਸਰ ਬਣਨ ਦਿਆ, ਕੋਈ ਆਰਮੀ ਬਣਨ ਦਿਆ, ਕੋਈ ਫੌਜੀ, ਕੋਈ ਡਾਕਟਰ, ਕੋਈ ਇੰਜੀਨੀਅਰ, ਕੋਈ ਕੁਛ।
ਕੋਈ ਫੌਜੀ ਬਣਦਾ ਆ।
ਕਿੰਨੀ ਜ਼ਬਰਦਸਤ ਸੋਚ ਇਹਨਾਂ ਦੀ ਵੈਸੇ, ਹਨਾ? ਤੇ ਦੇਖੋ ਦੇਖੋ ਨਾ, ਮੁਸ਼ਕਿਲ ਟਾਈਮ ਦੇ ਵਿੱਚ ਕਿਸੇ ਦੇ ਚਿਹਰੇ ਤੇ ਮੁਸਕਰਾਹਟ ਲਿਆਣੀ, ਇਹ ਵੀ ਕਿਹੜਾ ਕੋਈ ਆਸਾਨ ਗੱਲ ਵਾ?
ਇਹ ਵੀ ਬੜੀ ਵੱਡੀ ਗੱਲ ਆ।
ਇਹ ਵੀ ਬੜੀ ਵੱਡੀ ਗੱਲ ਹੁੰਦੀ ਹੈ ਕਿਸੇ ਦੇ ਚਿਹਰੇ ਤੇ ਮੁਸਕਰਾਹਟ ਲਿਆਣੀ। ਤੇ ਇਹਨਾਂ ਦੀ ਸੋਚ ਅੱਛੀ ਸੀ ਨਾ, ਇਹਨਾਂ ਦੇ ਮਤਲਬ ਕਿੰਨਾ ਸਾਰਿਆਂ ਨੇ ਇੰਜੋਏ ਕੀਤਾ, ਕਿੰਨਾ ਹੱਸਣ ਖੇਡਣ ਦੇ। ਅੱਛਾ ਦੇਖੋ, ਪ- ਪਹਿਲੇ ਕਿਹਾ ਨਾ ਕੁੜੀਆਂ ਨੂੰ ਪ- ਕੀ ਕਿਹਾ ਸੀ ਪੁੱਛਣ ਦਾ ਕਿ ਸਾਨੂੰ ਸੁਣਾਓ ਆਣ ਕੇ, ਤੇ ਉਹ ਮੁੰਡੇ ਕਹਿੰਦੇ ਸੁਣਾਓ, ਉਹ ਮੁੰਡੇ ਸਾਰੇ ਭੱਜ ਗਏ।
ਉਹ ਮੇਰੇ ਖਿਆਲ ਕੋਈ ਉਹਨਾਂ ਦਾ, ਮੇਰੇ ਖਿਆਲ ਪੰਜਾਬੀ ਦੇ ਵਿੱਚ ਸੀਗਾ ਕੋਈ ਉਹ, ਜਿਵੇਂ ਆਪਣੇ ਤੁਸੀਂ ਮਹੀਨੇ ਮੂਨੇ ਕਹਿ ਲਓ ਜਾਂ ਐਵੇਂ ਦੇ ਕੋਈ ਸੀਨ ਸੀਗਾ।
ਹਾਂਜੀ। ਹਾਂਜੀ।
ਉਹੀ ਚੀਜ਼।
ਉਹ ਕਹਿੰਦੇ ਨੇ ਨਾ, ਹੱਸਦਿਆਂ ਨੂੰ ਰੋ ਰਵਾਣਾ ਆਸਾਨ ਹੁੰਦਾ, ਰਵਾਉਂਦਿਆਂ ਨੂੰ ਹਸਾਣਾ ਮੁਸ਼ਕਿਲ ਕੰਮ ਹੈ।
ਬਿਲਕੁਲ। ਮੁਸ਼ਕਿਲ ਮੁਸ਼ਕਿਲ, ਬਿਲਕੁਲ ਏਦਾਂ ਹੀ ਆ। ਕਮਾਲ ਵੈਸੇ ਇਹ। ਵੈਸੇ ਆਪਾਂ ਕਾਫੀ ਪਹਿਲੇ ਵੀਡੀਓ ਦੇਖੀਆਂ ਨੇ ਇਹਦੀਆਂ ਕਿ ਏਦਾਂ ਸੈਲਾਬ ਜ਼ਦਗਾਨ ਦੇ ਕੋਲ ਜਾਂਦੇ ਪਏ ਆ, ਉਹਨਾਂ ਦੇ ਮੁਸੀਬਤਾਂ ਪਰੇਸ਼ਾਨੀਆਂ ਕਿੰਨੀਆਂ ਉਹਨਾਂ ਦੇ ਇਸ ਟਾਈਮ ਆਈਆਂ ਹੋਈਆਂ, ਸਾਰਿਆਂ ਦੇ ਉਹਨਾਂ ਦੁੱਖ ਸੁੱਖ ਵੰਡਣ ਦੇ ਆ। ਇਹ ਵੀ ਵੈਸੇ ਕਿਸੇ ਕਿਸੇ ਦਾ ਕੰਮ ਹੁੰਦਾ ਵਾ, ਲੇਕਿਨ ਕਈ ਹੈਗੇ ਨਾ ਅਮੀਰ ਤਰੀਨ ਲੋਕ ਹੁੰਦੇ ਆ, ਲੇਕਿਨ ਉਹ ਇਹਨਾਂ ਕੋਲ ਨਹੀਂ ਜਾਂਦੇ ਹੈਗੇ, ਇਹਨਾਂ ਦੀ ਮੁਸ਼ਕਲਾਂ ਨਹੀਂ ਸੁਣਦੇ। ਹਰ ਕੋਈ ਆਪਣੇ ਘਰਾਂ ਵਿੱਚ ਬਿਜ਼ੀ ਬੈਠਾ ਵਾ।
ਹਾਂ, ਮੋਸਟਲੀ ਜਿਹੜਾ ਸੋਸ਼ਲ ਮੀਡੀਆ ਤੁਹਾਨੂੰ ਪਤਾ ਬਸ ਜਾਂ ਥੋੜਾ ਥੋੜਾ ਕਵਰੇਜ ਕਰਦਾ ਜਾ ਕੇ, ਲੋਕਾਂ ਦੀ ਜਿਹੜੀ ਰਾਏ ਹੈ ਉਹ ਸੁਣਦਾ ਹੀ ਨਹੀਂ ਹੈਗਾ।
ਹਾਂਜੀ। ਬਿਲਕੁਲ।
ਲੇਕਿਨ ਇਹ ਸਭ ਤੋਂ ਅੱਛਾ ਕੰਮ ਆ ਕਿ ਲੋਕਾਂ ਤੱਕ ਜਾਂਦੇ ਨੇ ਔਰ ਉਹਨਾਂ ਲੋਕਾਂ ਤੱਕ ਪਹੁੰਚਦੇ ਨੇ ਜਿਨ੍ਹਾਂ ਨੂੰ ਜ਼ਰੂਰਤ ਦੀ ਜ਼ਰੂਰਤ ਹੈਗੀ ਹੈ।
ਹਾਂਜੀ। ਕਈ ਲੋਕ, ਹਾਂਜੀ, ਵਾਕਈ ਜ਼ਰੂਰਤ ਹੈ ਵਾ, ਬਿਲਕੁਲ।
ਇਹ ਉਹਨਾਂ ਤੱਕ ਪਹੁੰਚਦੇ ਨੇ ਔਰ ਉਹਨਾਂ ਦੀ ਆਵਾਜ਼ ਜਿਹੜੀ ਹੈ ਅੱਗੇ ਲਿਆਂਦੇ ਨੇ ਕਿ ਭਾਈ ਇਹ ਇਹਨਾਂ ਬੰਦਿਆਂ ਨੂੰ ਜ਼ਰੂਰਤ ਹੈ ਤੇ ਤੁਸੀਂ ਇਹਨਾਂ ਦੀ ਮਦਦ ਕਰੋ।
ਬਿਲਕੁਲ। ਜਿੱਦਾਂ ਪਿੱਛੇ ਪਹਿਲੇ ਦਫਾ ਪਹਿਲੇ ਵੀਡੀਓ 'ਚ ਆਪਾਂ ਦੇਖਿਆ ਸੀ ਇੱਕ ਦਿਨ ਹੈ, ਤੇ ਉਹ ਕਿੱਦਾਂ ਉਹ ਕਿੰਨਾ ਉਹਨਾਂ ਦੇ ਹਾਲਾਤ, ਤੋਬਾ ਤੋਬਾ, ਮ- ਮਤਲਬ ਬਹੁਤ ਖਰਾਬ ਹੋ ਗਏ ਸੀਗੇ।
ਹਾਂ, ਮਤਲਬ ਕਿ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਟਫ ਸੀਗੇ। ਤੇ ਮੇਨ ਚੀਜ਼ ਇਹ ਵੇ ਕਿ ਕਈ ਲੋਕਾਂ ਨੇ ਇਹਨਾਂ ਦਾ ਨਾਜਾਇਜ਼ ਫਾਇਦਾ ਵੀ ਚੁੱਕਿਆ। ਜਿਵੇਂ ਉਹ ਦੱਸ ਰਹੇ ਸੀ, ਆਪਾਂ ਲਾਸਟ ਟਾਈਮ ਇੱਕ ਇੰਟਰਵਿਊ ਸੁਣ ਰਹੇ ਸੀ, ਦੇਖ ਰਹੇ ਸੀ ਕਿ ਉਹਦੇ 'ਚ ਉਹ ਕਹਿ ਰਹੇ ਸੀ ਕਿ ਯਾਰ ਸਾਡੀਆਂ ਵੀਡੀਓ ਹੀ ਲਾ ਕੇ ਨਾ ਲੋਕ ਆਪਣਾ ਨੰਬਰਾਂ ਤੇ ਜਿਹੜਾ ਨਾ ਉਹ ਜ਼ਕਾਤ ਜ਼ਹਾ- ਅ, ਕਹਿ ਰਹੇ ਨੇ ਕਿ ਪੈਸੇ।
ਹਾਂਜੀ, ਬਿਲਕੁਲ। ਹਾਂਜੀ। ਨੰਬਰ ਦੇ ਦਿੰਦੇ ਆ।
ਇਹ ਗੱਲ ਗਲਤ, ਐਵੇਂ ਹੋਣਾ ਨਹੀਂ ਚਾਹੀਦਾ ਵੈਸੇ।
ਬਿਲਕੁਲ। ਦੇਖੋ ਲੋਕ ਏਦਾਂ ਦੇ ਵੀ ਲੋਕ ਹੈਗੇ।
ਮਤਲਬ ਕਿ ਇਹ ਉਹਨਾਂ ਤੱਕ ਪੈਸਾ ਪਹੁੰਚਣਾ ਚਾਹੀਦਾ ਜਿਨ੍ਹਾਂ ਨੂੰ ਵਾਕਈ ਉਸ ਚੀਜ਼ ਦੀ ਜ਼ਰੂਰਤ ਹੈ।
ਹਾਂਜੀ, ਜਿੱਦਾਂ ਇੱਕ ਦਿਨ ਕਹਿੰਦੇ ਟਰੱਕ ਆਇਆ ਸੀਗਾ, ਉਹ ਟਰੱਕ ਉਹਨਾਂ ਨੇ ਆਉਣ ਤੋਂ ਪਹੁੰਚੇ ਤੋਂ ਪਹਿਲੇ ਹੀ ਕਿਸੇ ਹੋਰ ਨੇ ਆਪਣੇ ਕੋਲ ਦਾ ਲੈ ਲਿਆ, ਕਿੱਦਾਂ ਕਰ ਲਿਆ ਹਨਾ, ਲੁੱਟਿਆ ਗਿਆ।
ਹਾਂ, ਉਹ ਟਰੱਕ ਵੀ ਲੁੱਟੇ ਗਏ ਸੀ, ਲੇਕਿਨ ਬਸ ਤੁਹਾਨੂੰ ਪਤਾ ਜਿੱਥੇ ਚੰਗੇ ਲੋਕ ਨੇ ਉੱਥੇ ਮਾੜੇ ਵੀ ਹੁੰਦੇ ਨੇ, ਜਿੱਥੇ ਮਾੜੇ ਨੇ ਉੱਥੇ ਚੰਗੇ ਵੀ।
ਹਾਂਜੀ, ਜਿੱਦਾਂ ਇਹਨਾਂ ਵਰਗੇ, ਸਿਮਰਤ ਵਰਗੇ ਵੀ ਲੋਕ ਹੈਗੇ ਦੁਨੀਆ 'ਚ ਨਾ।
ਬਿਲਕੁਲ ਜੀ।
ਤੇ ਲੋ ਇਹਨਾਂ ਲੋਕਾਂ ਦਾ ਅੱਛਾ ਸੋਚਦੇ ਆ, ਕਰਦੇ ਆ, ਮਤਲਬ ਇਹਨਾਂ ਦੇ ਦਿਲ ਅੱਛਾ ਹੈ ਵਾ ਤੇ ਇੰਨਾ ਕੁਛ ਕਰਨ ਦੇ ਨਾ, ਇੰਨੀ ਸਟਰਗਲ ਕਰਨ ਦੇ। ਨਹੀਂ ਤਾਂ ਕੋਈ ਇਹਨਾਂ ਦੇ ਕੋਲ ਜਾਣ ਤੋਂ ਵੀ ਡਰਦਾ ਵਾ ਕਿ ਇਹ ਤਾਂ ਆਪ ਮੁਸ਼ਕਲ ਹਾਲਾਤ 'ਚ ਬੈਠੇ ਸੀ, ਕਿਉਂ ਐਵੇਂ ਮੁਸ਼ਕਲ ਜਾਈਏ, ਆਪ ਹੀ ਮੁਸ਼ਕਲ ਜ਼ਿੰਦਗੀ ਪਾਈਏ, ਹਨਾ।
ਹਾਂ, ਐਵੇਂ ਹੀ ਆ। ਤੇ ਆਪਣੇ ਲਹਿੰਦੇ ਵੱਲ ਦੇਖ ਲਓ, ਕੋਈ ਪੰਜਾਬੀ ਸਟਾਰ ਇੰਨੇ ਇੰਨੇ ਵੱਡੇ ਨੇ, ਇੰਨੇ ਐਕਟਰ ਨੇ, ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ, ਠੀਕ ਹੈ।
ਹਾਂਜੀ। ਬਿਲਕੁਲ।
ਤੇ ਤੇ ਚੜ੍ਹਦੇ ਪੰਜਾਬ ਵੱਲ ਬਹੁਤ ਜ਼ਿਆਦਾ ਐਕਟਰਾਂ ਨੇ ਮਤਲਬ ਕਿ ਸਟਰਗਲ ਕੀਤੀ ਹੈ ਆਪਣੇ, ਮਤਲਬ ਕਿ ਪੰਜਾਬ ਦੇ ਜਿੰਨੇ ਵੀ ਉਹਨਾਂ ਦੇ ਸਟਾਰ ਨੇ, ਕਿਸੇ ਨੇ ਟਰੈਕਟਰ ਦਿੱਤਾ, ਕਿਸੇ ਨੇ ਘਰ ਦਿੱਤੇ ਕਿਤੇ।
ਹਾਂਜੀ। ਬਹੁਤ ਵੈਸੇ ਹੈਲਪ ਕੀਤੀ, ਬਿਲਕੁਲ।
ਹਾਂ, ਬਹੁਤ ਜ਼ਿਆਦਾ ਹੈਲਪ ਕੀਤੀ ਔਰ ਹੋਣਾ ਵੀ ਐਵੇਂ ਚਾਹੀਦਾ ਕਿ ਅਗਰ ਤੁਹਾਡੇ ਕੋਲ ਪੈਸਾ ਹੈਗਾ ਤੇ ਤੁਸੀਂ ਅਗਰ ਤੁਹਾਡੀ ਜਿਹੜੇ ਗੀ- ਗਰੀਬ ਭੈਣ ਭਰਾ ਨੇ ਮਦਦ ਦੀ ਜ਼ਰੂਰਤ ਹੈ ਉਹਨਾਂ ਨੂੰ, ਤੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਬਿਲਕੁਲ। ਹਾਂਜੀ। ਬਿਲਕੁਲ। ਬਿਲਕੁਲ, ਨਹੀਂ ਤਾਂ ਅੱਜ ਕੱਲ੍ਹ ਰਿਸ਼ਤੇਦਾਰ ਹੀ ਦੇਖ ਲਓ, ਕੋਈ ਮੁਸ਼ਕਿਲ ਹਾਲਾਤ ਵਿੱਚ ਬੈਠੇ ਹੁੰਦੇ ਆ, ਉਹ ਕੋਈ ਨਹੀਂ ਪਰਵਾਹ ਕਰਦਾ ਹੈਗਾ, ਉਹ ਬੈਠੇ ਤਾਂ ਬੈਠੇ ਰਹਿਣਾ, ਅਸੀਂ ਕੀ ਕਰੀਏ।
ਹਾਂ ਬਿਲਕੁਲ, ਕੋਈ ਕੋਈ ਨਹੀਂ ਆਉਂਦਾ ਕਿਸੇ।
ਅਸੀਂ ਵੀ ਹੈ ਉੱਦਾਂ ਦੇ ਹੀ ਆ। ਕਈ ਲੋਕ ਏਦਾਂ ਵੀ ਕਹਿ ਦਿੰਦੇ ਆ, ਅਸੀਂ ਵੀ ਕੰਗਲੇ ਹੀ ਆ।
ਹਾਂ, ਕਈ ਹੋਣ ਦੇ ਬਾਵਜੂਦ ਹੀ ਕੋਈ ਕਹਿੰਦਾ ਕਿ ਯਾਰ
ਹੋਣ ਦੇ ਬਾਵਜੂਦ
ਸਾਡੇ ਕੋਲ ਵੀ ਕੁਛ ਨਹੀਂ ਹੈਗਾ।
ਸਾਡੇ ਕੋਲ ਕੁਛ ਆ ਜਾਵੇ, ਜਾਵੇ ਨਾ ਸਾਡੇ ਕੋਲ ਕੁਛ।
ਹਾਂਜੀ, ਜਾਵੇ ਨਾ, ਬਿਲਕੁਲ ਇਦਾਂ ਹੀ ਆ। ਮਤਲਬ ਸਾਡੇ ਖਾ- ਰਿਸ਼ਤੇਦਾਰਾਂ ਵਿੱਚ ਇਦਾਂ ਹੋਇਆ ਵਾ, ਬਿਲਕੁਲ ਇਦਾਂ ਨਾ। ਮਤਲਬ ਸਾਡਾ ਖਾਨਦਾਨ ਹੈਗਾ, ਇੱਕ ਫੈਮਿਲੀ ਇੰਨੀ ਰਿਚ ਵਾ ਨਾ ਉਹ, ਮਤਲਬ ਬਹੁਤ ਜ਼ਿਆਦਾ ਕਰੋੜਾਪਤੀ ਆ, ਮਤਲਬ ਇਦਾਂ। ਲੇਕਿਨ ਉਹ ਇਦਾਂ ਕਿਸੇ ਗਰੀਬ ਦੇ ਉਹਦੇ ਵਿਚਾਰੇ ਕੋਲ ਜਾ ਕੇ ਹੈਲਪ ਮੰਗੀ, ਲੇਕਿਨ ਉਹ ਸਾਫ਼ ਇਨਕਾਰ ਕਰਤਾ, ਅਸੀਂ ਵੀ ਕੰਗਲੇ ਆ, ਸਾਡੇ ਕੋਲ ਵੀ ਕੁਛ ਨਹੀਂ ਹੈਗਾ।
ਬਸ ਫਿਰ ਉਹਨਾਂ ਨੇ
ਦੇਖੋ ਨਾ, ਇਹ ਵੀ ਕਿਸੇ ਕਿਸੇ ਸੋਚ ਹੁੰਦੀ ਨਾ ਕਿਸੇ ਕੋ।
ਉਹਨੇ ਕਿਹਾ ਇੱਕ ਦੀ ਮਦਦ ਕਰਾਂਗੇ ਤੇ ਹੋਰ ਦੋ ਆ ਜਾਣਗੇ।
ਹਾਂ, ਇਦਾਂ। ਤੇ ਮਤਲਬ ਅ, ਬਹੁਤ ਅੱਛੀ ਖੁਸ਼ੀ ਹੋਈ ਸਾਨੂੰ ਇਹਨਾਂ ਦੀ ਵੀਡੀਓ ਦੇਖ ਕੇ ਨਾ, ਬਹੁਤ ਅੱਛਾ ਲੱਗਿਆ ਕਿ ਬੱਚੇ ਇੰਨਾ ਇੰਜੋਏ ਕਰਨ ਦੇ ਨਾ, ਬਹੁਤ ਜ਼ਿਆਦਾ। ਮੁਸ਼ਕਲ ਹਾਲਾਤ ਵਿੱਚ ਇੰਜੋਏ ਕਰਨਾ ਵੀ ਇਹ ਵੀ ਬੜੀ ਵੱਡੀ ਗੱਲ ਹੁੰਦੀ ਆ। ਨਹੀਂ ਤੇ ਕਈ ਲੋਕ ਹੁੰਦੇ ਆ, ਉਹ ਮੁਸ਼ਕਲਾਂ ਨੂੰ ਆਪਣੇ ਸਿਰ ਤੇ ਹਾਵੀ ਕਰ ਲੈਂਦੇ ਆ, ਉਹ ਮਤਲਬ ਬੁਰਾ ਹਾਲ ਉਹਨਾਂ ਦਾ ਹੋ ਜਾਂਦਾ ਹਨਾ। ਤੇ ਬੜੀ ਅੱਛੀ ਵੀਡੀਓ ਸੀ, ਸਾ- ਸਾਨੂੰ ਤਾਂ ਬੜੀ ਵੈਸੇ ਅੱਛੀ ਲੱਗੀ। ਤੁਹਾਨੂੰ ਕਿੱਦਾਂ ਲੱਗੀ, ਕਮੈਂਟ 'ਚ ਲਾਜ਼ਮੀ ਦੱਸਿਓ। ਮਿਲਦੇ ਅਗਲੀ ਵੀਡੀਓ 'ਚ, ਰੱਖੋ ਆਪਣਾ ਖਿਆਲ, ਰੱਬ ਰਾਖਾ।
ਰੱਬ ਰਾਖਾ।